ਲਹਿੰਦੇ ਪੰਜਾਬ ਤੋਂ ਹੜ੍ਹ ਦੇ ਉਜਾੜੇ ਨੇ ਜਿਹੜੇ, ਉਹਨਾਂ ਦੀ ਹਰ ਆਉਂਦੇ ਦਿਨ ਦੇ ਨਾਲ ਕੋਈ ਨਾ ਕੋਈ ਨਵੀਂ ਖਬਰ ਸਾਹਮਣੇ ਆ ਰਹੀ ਹੈ। ਪਰ ਹੁਣ ਤਾਜ਼ਾ ਖਬਰ ਇਹ ਸਾਹਮਣੇ ਆਈ ਹੈ ਕਿ ਹੜ੍ਹ ਦੇ ਨਾਲ ਉਜੜੇ ਲੋਕ, ਐਸੇ ਲੋਕ ਜਿਨ੍ਹਾਂ ਦਾ ਮਾਲ ਡੰਗਰ ਹੈ ਜਿਹੜਾ ਉਹਨਾਂ ਨੇ ਕਿੱਲਿਆਂ ਤੋਂ ਖੋਲ੍ਹਤਾ ਸੀਗਾ ਕਿ ਇਹ ਕਮ ਸੇ ਕਮ ਕਿੱਲਿਆਂ ਨਾਲ ਬੱਝੇ ਹੜ੍ਹ ਦੇ ਪਾਣੀ 'ਚ ਡੁੱਬ ਕੇ ਨਾ ਮਰ ਜਾਣ, ਕਮ ਸੇ ਕਮ ਪਾਣੀ 'ਚ ਤਰਦੇ ਤਰਦੇ ਕਿਸੇ ਐਸੇ ਥਾਂ ਅੱਪੜ ਜਾਣ ਜਿੱਥੇ ਸੋਖਤਾ ਹੋਵੇ ਔਰ ਇਹ ਬਚ ਜਾਣ। ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ, ਜਿਨ੍ਹਾਂ 'ਚ ਲੋਕਾਂ ਨੇ ਆਖਿਆ ਕਿ ਆਹ ਮਾਲ ਡੰਗਰ ਅਸੀਂ ਲੱਭਿਆ ਆ, ਜਿਨ੍ਹਾਂ ਦਾ ਹੈ ਆ ਉਹ ਆ ਕੇ ਲੈ ਜਾਓ। ਲੋਕਾਂ ਨੇ ਸ਼ਨਾਖਤ ਕਰਕੇ ਉਹ ਮਾਲ ਡੰਗਰ ਹੈ ਜਿਹੜਾ ਉਹ ਆਪਣਾ ਵਾਪਸ ਲਿਆ ਵੀ। ਪਰ ਹੁਣ ਜਦੋਂ ਮਾਲਕ ਨਹੀਂ ਲੱਭਣ ਦੇ, ਲੋਕ ਆਪਣੀ ਮਦਦ ਆਪ ਦੇ ਤਹਿਤ ਇਹ ਸਾਰਾ ਮਾਲ ਡੰਗਰ ਆ ਜਿਹੜਾ ਇਹ ਆਪਣੇ ਲਾਗੇ ਤੇ ਥਾਣੇ ਚੌਕੀ ਦੇ ਸਪੁਰਦ ਕਰ ਰਹੇ ਨੇ। ਔਰ ਜਦੋਂ ਕੋਈ ਆਪਣਾ ਮਾਲ ਡੰਗਰ ਲੱਭਦਾ ਹੁੰਦਾ ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਫਲਾਂ ਥਾਂ ਜਾ ਕੇ ਵੇਖ ਲਵੋ। ਲੋਕ ਜਦੋਂ ਉੱਥੇ ਆਪਣਾ ਮਾਲ ਡੰਗਰ ਪਛਾਣ ਲੈਂਦੇ ਨੇ ਤੇ ਪੁਲਿਸ ਵਾਲੇ ਕਹਿੰਦੇ ਨੇ, ਤੁਸੀਂ ਇਹਨਾਂ ਨੂੰ ਪੱਠੇ ਪਾ ਸਕਦੇ ਜੇ, ਨਾਲ ਨਹੀਂ ਲਿਜਾ ਸਕਦੇ। ਇਹੋ ਜਿਹੇ ਲੋਕਾਂ ਦਾ ਆਖਣਾ ਕਿ ਮਾਲ ਡੰਗਰ ਨੂੰ ਪੱਠੇ ਵੀ ਅਸੀਂ ਆਪ ਪਾਉਣ ਡਏ ਹਾਂ, ਸਾਨੂੰ ਸਪੁਰਦਗੀ ਵੀ ਨਹੀਂ ਦਿੱਤੀ ਜਾ ਰਹੀ। ਆਖਿਆ ਜਾ ਰਿਹਾ ਕਿ ਜਦੋਂ ਫਲਾਂ ਅਫਸਰ ਆਏਗਾ ਉਦੋਂ ਦਿੱਤਾ ਜਾਏਗਾ। ਲੋਕਾਂ ਦਾ ਆਖਣਾ ਹੈ ਕਿ ਇਹ ਕੰਮ ਸਿਰਫ ਔਰ ਸਿਰਫ ਇਸ ਕਰਕੇ ਕੀਤਾ ਜਾ ਰਿਹਾ ਕਿ ਸਾਡੇ ਮਾਲ ਡੰਗਰ ਦੀ ਸਪੁਰਦਗੀ ਦਿੰਦਿਆਂ ਕੋਈ ਅਫਸਰ ਰੱਸੀ ਫੜਾਉਂਦਿਆਂ ਸਾਡੇ ਨਾਲ ਤਸਵੀਰਾਂ ਬਣਾਏਗਾ, ਆਪਣੇ ਚਰਚੇ ਕਰੇਗਾ, ਆਪਣੀ ਬੱਲੇ ਬੱਲੇ ਕਰੇਗਾ। ਹੋਣਾ ਤੇ ਇਹ ਚਾਹੀਦਾ ਸੀਗਾ ਕਿ ਦੁੱਖ ਦੀ ਇਸ ਘੜੀ ਦੇ ਵਿੱਚ ਸਰਕਾਰ ਸਾਡੇ ਦੁੱਖਾਂ ਦੇ ਉੱਤੇ, ਸਾਡੇ ਜ਼ਖਮਾਂ ਦੇ ਉੱਤੇ ਮਰਹਮ ਰੱਖਦੀ, ਪਰ ਇਸ ਵੇਲੇ ਸਾਨੂੰ ਹੋਰ ਖੱਜਲ ਕੀਤਾ ਜਾ ਰਿਹਾ, ਉਦੋਂ ਜਦੋਂ ਡੰਗਰਾਂ ਦੇ ਖਾਣ ਵਾਸਤੇ ਕੁਛ ਨਹੀਂ ਲੱਭ ਰਿਹਾ। ਇਸ ਖਬਰ ਨੂੰ ਬਾਕਾਇਦਾ ਬੀਬੀਸੀ ਨੇ ਵੀ ਰਿਪੋਰਟ ਕੀਤਾ ਹੈ ਕਿ ਡੰਗਰ ਮਾਲਕ ਨੇ ਜਿਹੜੇ, ਉਹਨਾਂ ਦੇ ਨਾਲ ਲਹਿੰਦੇ ਪੰਜਾਬ ਦੇ ਥਾਣਿਆਂ 'ਚ ਪੁਲਿਸ ਵੱਲੋਂ ਬਦਸਲੂਕੀ ਹੋ ਰਹੀ ਹੈ।